ਨਾਮਤਾਵਾ ਵੀ ਮੇਰੇ ਨਾਲ ਆਏ ਹੋਏ ਸਰਦਾਰ ਬਲਕੀਤ ਸਿੰਘ ਜੰਡਿਆਲੀ ਕਾਉਂਸਲਰ ਜਸਪਾਲ ਸਿੰਘ ਗਰਿਆਲ ਹਲਕਾ ਕੋਆਰਡੀਨੇਟਰ ਸਹਿਬਾਨ ਜਿੰਦਰ ਮਿੱਟੂ ਜੀ ਬਲਾਕ ਪ੍ਰਧਾਨ ਸਹਿਬਾਨ ਇਕਵਾਲ ਜੰਡਿਆਲੀ ਗगन ਜੀ ਸਰਪੰਚ ਸਾਰੇ ਸਰਪੰਚ ਸਾਹਿਬ ਬਲਾਕ ਪ੍ਰਧਾਨ ਸਹਿਬਾਨ ਕਾਉਂਸਲਰ ਸਹਿਬਾਨ ਤੁਹਾਨੂੰ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ ਅੱਜ ਅਸੀਂ ਮੁੱਖ ਮੰਤਰੀ ਸਰਦਾਰ ਬਕਰ ਸਿੰਘ ਮਾਨ ਜੀ ਵੱਲੋਂ ਸਾਡੇ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਵੱਲੋਂ ਜੋ ਕੱਲ 10 ਲੱਖ ਦਾ ਮੁਫਤ ਇਲਾਜ ਦਾ ਐਲਾਨ ਹੋਇਆ ਉਹਦੇ ਕਾਰਨ ਦੀ ਸ਼ੁਰੂਆਤ ਕੱਲ ਤੋਂ ਹੋ ਚੁੱਕੀ ਅੱਜ ਅਸੀਂ ਪਿੰਡ ਮਾਨਗੜ ਪਹੁੰਚੇ ਆ ਜਿੱਥੇ ਸਾਡੇ ਪਿੰਡ ਦੇ ਬਜ਼ੁਰਗ ਪੈਣਾ ਮਤਾਵਾ ਸਾਰੇ ਇਸ 10 ਲੱਖ ਦੇ ਮੁਫਤ ਇਲਾਜ ਦੇ ਜੋ 10 ਲੱਖ ਦੇ ਬੀਮਾ ਕਾਰਡ ਬਣ ਜਾ ਰਹੇ ਆ ਉਹਦੀ ਸ਼ੁਰੂਆਤ ਕਰ ਰਿਹਾ ਅਸੀਂ ਪਿੰਡ ਵਾਸੀਆਂ ਵੱਲੋਂ ਮੁੱਖ ਮੰਤਰੀ ਸਾਹਿਬ ਵੱਲੋਂ ਸਾਡੇ ਬਲਾਕ ਸੰਪਤੀ ਮੈਂਬਰ ਦੇਵੀ ਮਾਨਗੜ ਜੀ ਵੱਲੋਂ ਅਸੀਂ ਮੁੱਖ ਮੰਤਰੀ ਸਰਦਾਰ ਪ੍ਰੋਬਿੰਦ ਸਿੰਘ ਮਾਨ ਜੀ ਦਾ ਧੰਨਵਾਦ ਕਰਦੇ ਆ ਅਸੀਂ ਧੰਨਵਾਦ ਕਰਦੇ ਆ ਪਾਰਟੀ ਦੇ ਸਭ ਰਿਮਾਰਕ ਕੇਜਰੀਵਾਸੀ ਦਾ ਕਿਉਂਕਿ ਜਿਹੜਾ ਇਹ 10 ਲੱਖ ਦਾ ਬੀਮਾ 10 ਲੱਖ ਦਾ ਮੁਫਤੇ ਦਾ ਲਾਭ ਬਹੁਤ ਸਰਕਾਰਾਂ ਜਾਂ ਕਿਸੇ ਨੇ ਸਾਡੇ ਇਸ ਦੁੱਖ ਵਾਲੇ ਵਾਰਸ ਨੂੰ ਨਹੀਂ ਦੇਖਿਆ ਕਿਸੇ ਨੇ ਨਹੀਂ ਸੋਚਿਆ ਕਿ ਗਰੀਬੇ ਇਲਾਜ ਕਿੱਥੋਂ ਕਰਾਊਗਾ ਇਹ ਪਹਿਲੀ ਆਮ ਆਦਮੀ ਪਾਰਟੀ ਦੀ ਸਰਕਾਰ ਤੁਸੀਂ ਲਿਆਂਦੀ ਪਾਰਟੀ ਦੇ ਸਪਰਿਵਰਨ ਕੇਜਰੀਵਾਦੀ ਮੁੱਖ ਮੰਤਰੀ ਪੰਜਾਬ ਸਰਦਾਰਪਾਲ ਸਿੰਘ ਮਾਨ ਜੀ ਨੇ ਦੀ ਸ਼ੁਰੂਆਤ ਕੀਤੀ ਕਿਉਂਕਿ ਰੱਬ ਕਿਸੇ ਨੂੰ ਦੁੱਖ ਨਾ ਦੇਵੇ ਪਰ ਜੇ ਕੋਈ ਦੁੱਖ ਆ ਵੀ ਜਾਵੇ ਉਹਦਾ ਇਲਾਜ ਸਰਦਾਰਪਾਲ ਸਿੰਘ ਮਾਨ ਦੀ ਸਰਕਾਰ ਕਰਾਵੇ ਤੁਸੀਂ ਕਿਸੇ ਵੀ ਹਸਪੀਟਲ ਜਾ ਕੇ ਪਰਮਾਤਮਾ ਕੋਈ ਜ਼ਰੂਰੀ ਨਹੀਂ ਹੈ ਕਿ ਵੱਡਾ ਦੁੱਖ ਆਵੇ ਇਹ ਬਜ਼ੁਰਗਿਆ ਕਈ ਵਾਰ ਗੋਡੇ ਚੰਨ ਫੜ ਜਾਂਦੇ ਆ ਛਾਲ ਜਿਹੜੀ ਆ ਹਰ ਇਲਾਜ ਜਿਹੜਾ ਇਸ ਜਿਹੜੀ ਇਸ 10 ਲੱਖ ਦੇ ਬੀਮਾ ਦੇ ਵਿੱਚ ਫਰੀ ਹੈ ਇਹਦਾ ਜਿਹੜਾ ਤੁਸੀਂ ਕੁਝ ਨਹੀਂ ਖਾ ਲਈ ਕਾਰਡ ਲੈ ਕੇ ਜਾਣਾ ਹਸਪੀਟਲ ਕੈਸ਼less ਕਾਰਡ ਹੈ ਜਿੰਨਾ ਮਰਜੀ ਬਿਲ ਬਣੇ 10 ਲੱਖ ਤੱਕ ਦਾ ਉਹ ਸਾਰਾ ਸਰਕਾਰ ਦੇ ਵਿੱਚ ਸੋ ਅਸੀਂ ਮੁੱਖ ਮੰਤਰੀ ਸਰਦਾਰ ਕੁਮਾਰ ਸਿੰਘ ਮਾਨ ਜੀ ਦੇ ਤਲਵਾਦੀ ਆ ਸੋ ਮੈਂ ਅੱਜ ਇਸ ਸਕੀਮ ਦੇ ਨਾਲ ਸਾਡੇ ਨਾਲ ਐਸਐਮਓ ਸਾਡੇ ਸਾਹਮਣੇ ਆ ਪਹੁੰਚੇ ਨੇ ਪੂਰੀ ਟੀਮ ਦੇ ਨਾਲ ਸੋ ਜੀ ਸ਼ੁਰੂਆਤ ਕਰਨ ਲੱਗੇ ਆ ਸੋ ਮੈਂ ਪਿੰਡ ਵਾਸੀਆਂ ਨੂੰ ਬੇਨਤੀ ਕਰ ਰਿਹਾ ਕਿ ਪਹਿਲੀ ਸਰਕਾਰ ਆ ਜਿਵੇਂ ਜਿਨ੍ਹਾਂ ਨੇ ਬਿਜਲੀ ਦਾ ਬਿੱਲ ਮਾਫ ਕੀਤਾ ਤੇ ਸਾਰਿਆਂ ਦਾ ਕੀਤਾ ਸੋ ਅੱਜ 10 ਲੱਖ ਦੇ ਬੀਮੇ ਦੀ ਸ਼ੁਰੂਆਤ ਹੋਣ ਜਾ ਰਹੀ ਹੈ ਇਹ ਵੀ ਹਰ ਇੱਕ ਪਰਿਵਾਰ ਦੀ ਕੋਈ ਇਹਦੇ 'ਚ ਫਰਕ ਨਹੀਂ ਕੋਈ ਜਾਤ-ਪਾਤ ਦਾ ਫਰਕ ਨਹੀਂ ਕੋਈ ਪਾਰਟੀਆਂ ਦਾ ਫਰਕ ਵੀ ਇਹ ਦੀ ਸੋਚਿਆ ਕਿ ਇਹਨਾਂ ਨੇ ਸਾਨੂੰ ਵੋਟਾਂ ਨਹੀਂ ਪਾਈਆਂ ਇਹ ਦੂਜੀ ਪਾਰਟੀ ਦੇ ਆ ਅਸੀਂ ਦੇ ਸਾਰਿਆਂ ਦਾ ਇਕੱਲੀ ਦਲਦਿਆਂ ਦੇ ਵੀ ਕਾਂਗਰਸ ਸਾਹਿਬ ਉਹਦੇ ਵੀ ਕਿਉਂਕਿ ਪਹਿਲੇ ਮੁੱਖ ਮੰਤਰੀ ਦੇਖੇ ਜਿਹੜੇ ਸਾਨੂੰ ਇਹੀ ਸਮਝਾਉਂਦੇ ਆ ਕਿ ਸਾਰਿਆਂ ਨੂੰ ਨਾਲ ਲੈ ਕੇ ਚੱਲਣਾ ਹੈ ਅਸੀਂ ਪੰਜਾਬ ਦੀ ਸੇਵਾ ਕਰਨ ਵਾਸਤੇ ਆਏ ਆ ਅਸੀਂ ਪੰਜਾਬ ਦੀ ਰਾਜਨੀਤੀ ਨੂੰ ਬਦਲਣ ਵਾਸਤੇ ਆਏ ਆ ਸਾਡੇ ਪਾਰਟੀ ਸਭੀ ਨੂੰ ਜਿਹੜੇ ਰਾਜਨੀਤੀ ਨੂੰ ਬਦਲਣ ਵਾਸਤੇ ਜਿਹਨਾਂ ਨੇ ਇਹ ਪਾਰਟੀ ਬਣਾਈ ਉਹਨਾਂ ਦੀ ਸੰਧੂ ਇਹੀ ਗਾਈਡਲਾਈਨ ਹੈ ਕਿ ਹਰ ਇੱਕ ਦੇ ਕੰਮ ਉਹਨਾਂ ਹਰ ਇੱਕ ਦੇ ਸੁੱਖ ਸੁੱਖ ਵਿੱਚ ਖੜਨਾ ਹਰ ਇੱਕ ਦਾ ਜਿਹੜਾ ਇੱਕ ਬੀਮਾ ਕਾਰਡ ਹੈ ਬਣਾਉਣਾ ਸੋ ਤੁਹਾਡੇ ਸਾਰਿਆਂ ਦਾ ਇਹ ਅਜ ਬੀਮਾ ਕਾਰਡ ਬਣੂਗਾ ਮੁੱਖ ਮੰਤਰੀ ਸਹਿਯੋਗ ਨਾਲ ਇਸ ਤਰ੍ਹਾਂ ਸਿਹਤ ਕਾਰਡ ਦਾ 10 ਲੱਖ ਜਿਹੜਾ ਇੱਕ ਪਰਿਵਾਰ ਦੇ 10 ਲੱਖ ਤੱਕ ਦਾ ਮੁਫਤ ਇਲਾਜ ਸੋ ਸਾਰਿਆਂ ਦਾ ਇਹ ਕਾਰਜ ਬਣਾਉਣ ਜਾ ਰਹੇ ਆ ਸੋ ਮੈਂ ਤੁਹਾਨੂੰ ਮੁਬਾਰਕਬਾ ਦਊਂਗਾ ਮੁੱਖ ਮੰਤਰੀ ਸਰਦਾਰ ਕੁਮਾਰ ਸੇਮਾਨ ਜੀ ਨੂੰ ਸਾਡੇ ਪਾਰਟਿਸਪਰਿਪਾਲ ਕੇਂਦਰੀਵਾਦੀ ਦਾਸੀਂ ਪੂਰੇ ਪੰਜਾਬ ਵੱਲੋਂ ਖਾਸ ਕਰਕੇ ਆਪਣੇ ਹਲਕਾ ਸਾਹਨੇਵਾਲ ਵੱਲੋਂ ਮੈਂ ਸਾਰਿਆਂ ਲਈ ਮੈਂ ਸਾਡੇ ਹਾਈ ਕੁਮਾਰ ਦਾ ਮਾਧਿਅਮੋਂ ਧੰਨਵਾਦ ਕਰਦਾ ਕਿ ਜਿਹੜੇ ਸਾਡੇ ਇਹ ਗਰੀਬ ਪਰਿਵਾਰਾਂ ਨੇ ਸਾਡੇ ਪੰਜਾਬ ਵਾਸੀਆਂ ਨੇ ਜਿਹੜਾ ਇਹ ਇਲਾਜ ਫ੍ਰੀ ਹੋਣ ਜਾ ਰਿਹਾ ਸੋ ਮੈਂ ਉਹਨਾਂ ਦਾ ਧੰਨਵਾਦ ਕਰਦੇ ਹੋਏ ਮੈਂ ਪਿੰਡ ਵਾਸੀ ਪਿੰਡ ਮਾਨਗੜ ਦੇ ਦੇਵੀ ਬਾਈ ਸਾਡੇ ਕਿਉਂਕਿ ਪਾਰਟੀ ਦੇ ਸੀਨੀਅਰ ਲੀਡਰ ਨੇ ਇਸ ਪਿੰਡ ਦੇ ਜਿਹੜੇ ਸੰਘਕੀਆ ਦੇ ਲੀਡਰ ਨੇ ਸੋ ਮੈਂ ਨੂੰ ਮਾਰਕਵਾ ਦਿਨਾ ਪਿੰਡ ਵਾਸੀਆਂ ਨੂੰ ਮਾਰਕਵਾ ਦਿਨਾ ਸੋ ਬਜ਼ੁਰਗੋ ਮੈਂ ਤੁਹਾਡੇ ਨਾਲ ਦੋ ਗੱਲਾਂ ਕਰਨੀਆਂ ਚਾਹਾਂਗਾ ਜੀ ਤੁਸੀਂ ਦੱਸੋ ਜਿਹੜਾ ਬੀਮਾ ਬਣ ਜਾ ਰਿਹਾ ਬੀਮਾ ਕਾਰ ਤੁਹਾਡਾ ਬਣ ਜਾ ਰਿਹਾ ਤੁਸੀਂ ਕੀ ਕਹਿਣਾ ਚਾਹੋਗੇ ਤੁਸੀਂ ਮੈਂਕ ਦੇ ਵਿੱਚ ਹਾਂਜੀ ਬਹੁਤ ਵਧੀਆ ਜੀ ਬਹੁਤ ਵਧੀਆ ਗਰੀਬ ਆਦਮੀ ਤੋਂ ਉਹਦਾ ਇਲਾਜ ਨਹੀਂ ਹੁੰਦਾ ਇਹਦੇ ਨਾਲ ਗਰੀਬ ਆਦਮੀ ਦਾ ਫਾਇਦਾ ਹੋਣਾ ਬਹੁਤ ਬਹੁਤ ਧੰਨਵਾਦ